Dil Dar Bande channel ਤੇ ਸਾਰੇ ਘੋੜਾ ਪਾਲਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਨੂੰ ਕਹਿੰਦੇ ਆਂ। ਦੋਸਤੋ, ਬੜੀ ਖੁਸ਼ਖਬਰੀ ਦੀ ਗੱਲ ਆ ਵੀ ਹਨੂੰਮਾਨਗੜ੍ਹ ਫਰਵਰੀ 'ਚ ਮੇਲਾ ਲੱਗਣ ਜਾ ਰਿਹਾ ਗਾ, ਉਹਦੀਆਂ ਤਰੀਕਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਆਪਣੇ ਨਾਲ ਦੋਸਤ ਮਿੱਤਰ ਆਪਣੇ ਭਰਾ ਬੈਠੇ ਆਗੇ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਇਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਆਂ। ਜਿਹੜਾ ਹਨੂੰਮਾਨਗੜ੍ਹ ਰਾਜਸਥਾਨ ਫਰਵਰੀ ਦੇ ਵਿੱਚ ਮੇਲਾ ਲੱਗਣ ਜਾ ਰਿਹਾ, ਉਹਦੇ ਬਾਰੇ ਲੈਂਦੇ ਹਾਂ ਮੇਲੇ ਦੀ ਅਪਡੇਟ ਤੁਹਾਨੂੰ ਤੁਹਾਡੇ ਤੱਕ ਪਹੁੰਚਾਉਣੇ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਘੋੜਾ ਪਾਲਕ ਵੀਰਾਂ ਨੂੰ ਇਸ ਮੇਲੇ ਬਾਰੇ ਪਤਾ ਲੱਗ ਜੇ ਤੇ ਵੱਧ ਤੋਂ ਵੱਧ ਸੱਜਣ ਮਿੱਤਰ ਘੋੜਾ ਪਾਲਕ ਵੀਰ ਜਾਨਵਰ ਲੈ ਕੇ ਇਸ ਮੇਲੇ 'ਚ ਪਹੁੰਚਣ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਜੀ, ਚੜ੍ਹਦੀ ਕਲਾ ਜੀ।
ਤੇ ਮੇਲੇ ਬਾਰੇ ਦੱਸੋ ਜੀ ਜਿਹੜਾ ਆਪਾਂ ਫਰਵਰੀ 'ਚ ਕਰਾ ਰਹੇ ਹਾਂ ਜੀ।
ਮੇਲਾ ਬਾਈ ਜੀ ਦੋ ਹਜ਼ਾਰ ਪੱਚੀ ਫਰਵਰੀ, ਪੰਦਰਾਂ ਫਰਵਰੀ ਤੋਂ ਸਟਾਰਟ ਹੋਊਗਾ ਤੇ ਬਾਈ ਫਰਵਰੀ ਤੱਕ ਚੱਲੂਗਾ।
ਅੱਛਾ ਜੀ, ਪੰਦਰਾਂ ਫਰਵਰੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਤੱਕ।
ਹਾਂ, ਬਾਈ ਫਰਵਰੀ ਤੱਕ। ਹਾਂਜੀ।
ਠੀਕ ਹੈ ਜੀ। ਤੇ ਰਿੰਗ ਵਗੈਰਾ ਵੀ ਕੋਈ ਹੋਊਗਾ ਕਿ ਕਿਵੇਂ?
ਹਾਂਜੀ, ਰਿੰਗ ਵੀ ਹੋਣਗੇ, ਸ਼ੋਅ ਹੋਣਗੇ, ਛੋਟੀ ਚਾਲ, ਵੱਡੀ ਚਾਲ, ਨਾਚ ਵਗੈਰਾ ਦੇ ਵੀ ਕਰਾਏ ਜਾਣਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਮੇਲੇ ਦੇ ਉਦੋਂ ਮੌਸਮ ਵੀ ਖੁੱਲ੍ਹਾ ਹੁੰਦਾ ਜਿਵੇਂ,
ਠੀਕ ਹੈ ਜੀ,
ਬਹੁਤ ਹੀ ਵਧੀਆ। ਪਿਛਲੇ ਸਾਲ ਵੀ ਲੱਗਿਆ ਸੀ ਤੇ ਸਮਿਤੀ ਦੇ ਤਰਫ ਤੋਂ ਬਹੁਤ ਸਹਿਯੋਗ ਕਰਾਇਆ ਜਾਂਦਾ।
ਠੀਕ ਹੈ ਜੀ,
ਜਿੰਨੇ ਵੀ ਘੋੜਾ ਪਾਲਕ ਪ੍ਰੇਮੀ ਆਉਂਦੇ ਆ, ਪੰਜਾਬ, ਹਰਿਆਣਾ, ਗੁਜਰਾਤ, ਬਾਹਰ ਦੇ ਵਪਾਰੀ ਵੀ ਇੱਥੇ ਆਉਂਦੇ ਆ ਮੇਲੇ 'ਚ।
ਬਿਲਕੁਲ ਜੀ। ਤੇ ਹੋਰ ਕੋਈ ਮੇਲੇ ਦੀਆਂ ਸਹੂਲਤਾਂ ਬਾਰੇ ਵੀ ਗੱਲ ਕਰੋ ਜੀ।
ਮੇਲੇ ਦੀਆਂ ਸਹੂਲਤਾਂ ਬਾਈ ਜੀ, ਜਿਹੜਾ ਸਟੋਰੀਆਂ ਦਾ, ਟੈਂਟਾਂ ਦਾ, ਉਹ ਰੈਂਟ ਬਹੁਤ ਘੱਟ ਹੋਊਗਾ ਨਾ।
ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟ 'ਤੇ ਮਿਲਣਗੇ।
ਬਿਲਕੁਲ ਬਿਲਕੁਲ ਜਾਇਜ਼ ਰੇਟ 'ਤੇ ਮਿਲਣਗੇ, ਬਹੁਤ ਹੀ ਘੱਟ ਰੇਟ ਹੋਊ ਉਹਨਾਂ ਦਾ, ਨਾ ਮਾਤਰ ਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਜਿਵੇਂ ਬਾਹਰੋਂ ਕੋਈ ਵੀ ਬੰਦਾ ਆਉਂਦਾ, ਰਹਿਣ ਦੀ ਸੁਵਿਧਾ ਫੁੱਲ ਦਿੱਤੀ ਜਾਊਗੀ,
ਬਾਕੀ ਪਾਣੀ ਪੂਣੀ ਦੀ ਸਹੂਲਤ ਜੀ?
ਫੁੱਲ ਫੁੱਲ ਪਾਣੀ, ਰਹਿਣਾ ਪਾਣੀ ਦਾ ਜੀ। ਦੂਜਾ ਨੰਬਰ ਲਾਈਟ ਦਾ, ਲਾਈਟ ਦੀ ਫੁੱਲ ਵਿਵਸਥਾ ਹੋਊਗੀ। ਖੁੱਲ੍ਹੀ ਜਗ੍ਹਾ ਬਾਈ ਜੀ, ਇਹ ਸ਼ਹਿਰ ਤੋਂ ਬਾਹਰ ਬਾਹਰ ਹੈ, ਇੱਕ ਮਰਬੇ ਤੋਂ ਉੱਤੇ ਜਗ੍ਹਾ ਹੈ ਤੇ ਚਾਰ ਦੀਵਾਰੀ ਇਹਦੀ ਹੋਈ ਵੀ ਹੈ, ਵੀ ਬਹੁਤ ਵਧੀਆ ਢੰਗ ਨਾਲ ਲੱਗੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ,
ਸਾਡਾ ਇਹ ਸਹਿਯੋਗ ਹੈ ਵੀ ਸਭ ਜਿਹੜੇ ਘੋੜਾ ਪਾਲਕ ਪ੍ਰੇਮੀ ਹੈ ਪਹੁੰਚਣ ਜ਼ਿਆਦਾ ਤੋਂ ਜ਼ਿਆਦਾ ਤੇ ਸਹਿਯੋਗ ਕਰਾਂਗੇ ਜੀ।
ਜੀ ਬਿਲਕੁਲ ਜੀ। ਲਓ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤੇ ਇਸ ਮੇਲੇ 'ਚ ਵੀ ਜ਼ਰੂਰ ਪਹੁੰਚਣਾ ਆਪੋ ਆਪਣੇ ਜਾਨਵਰ ਲੈ ਕੇ।
ਹਾਂਜੀ
ਤੇ ਬਾਕੀ ਜਿਹੜਾ ਇੱਥੇ ਕੰਪੀਟੀਸ਼ਨ ਹੋ ਰਿਹਾ ਹੈਗਾ, ਉਹਦੀਆਂ ਕੋਈ ਤਰੀਕਾਂ ਬਾਰੇ ਹੁਣ ਪਤਾ ਕਿ ਵੀ ਮੌਕੇ 'ਤੇ ਮੌਕੇ 'ਤੇ ਹੋ ਜਾਣਗੇ ਹਨਾ?
ਹਾਂਜੀ ਹਾਂਜੀ ਤਰੀਕਾ ਤਾਂ ਡਿਸਾਈਡ ਹੋ ਜਾਣਗੇ ਬਾਈ ਜੀ। ਹਾਂ, ਮੌਕੇ 'ਤੇ ਹੋ ਜਾਣਗੀਆਂ, ਮੌਕੇ 'ਤੇ ਕੀ ਪੰਜ ਸੱਤ ਦਿਨ ਪਹਿਲਾਂ ਹੋ ਜਾਣਗੀਆਂ, ਪਾ ਦਿੰਦੇ ਗਰੁੱਪਾਂ 'ਚ ਪਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਹਾਂ ਵੀ ਨੇੜੇ ਆ ਕੇ ਕਹਿਣ ਤੋਂ ਭਾਵ।
ਹਾਂ ਹਾਂ ਗਰੁੱਪਾਂ 'ਚ ਆਪਾਂ ਪਾ ਦਾਂਗੇ, ਸ਼ੇਅਰ ਕਰ ਦਾਂਗੇ ਗਰੁੱਪ 'ਚ ਕੇ।
ਠੀਕ ਆ, ਠੀਕ ਠੀਕ ਆ। ਤੇ ਜਿਵੇਂ ਚਾਲ ਦੇ ਮੁਕਾਬਲੇ ਹੋ ਗਏ ਹਨਾ?
ਹਾਂ, ਚਾਲ ਹੋ ਗਈ, ਨਾਚ ਹੋ ਗਏ, ਸੁੰਦਰਤਾ ਪ੍ਰਤੀਯੋਗਿਤਾ ਹੋ ਗਈ, ਨੁਕਰਾ ਮਾਰਵਾੜੀ ਜਿਵੇਂ ਡਿਸਪਲੇ ਹੋ ਗਿਆ, ਕਰਵਾਏ ਜਾਣਗੇ।
ਠੀਕ ਹੈ ਜੀ। ਡਿਸਪਲੇ ਹੋ ਗਿਆ। ਠੀਕ ਹੈ, ਠੀਕ ਹੈ ਜੀ। ਤੇ ਪਿਛਲੀ ਵਾਰ ਮੇਲੇ ਦਾ ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਰਿਹਾ ਬਾਈ ਜੀ, ਬਹੁਤ ਵਧੀਆ ਰਿਹਾ ਪਿਛਲੇ ਸਾਲ ਵੀ, ਇਸ ਵਾਰ ਉਦੋਂ ਵਧੀਆ ਰਹੂਗਾ।
ਠੀਕ ਹੈ ਜੀ। ਤੇ ਐਤਕੀ ਤਾਂ ਉਦੋਂ ਵੀ ਜ਼ਿਆਦਾ ਹੈ ਨਾ ਰਿਸਪੌਂਸ ਮਿਲਣ ਦੀ ਉਮੀਦ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਹੋਰ ਕੋਈ ਮੇਲੇ ਬਾਰੇ ਗੱਲਬਾਤ ਹੋਵੇ ਜੀ?
ਸੇਲ ਪਰਚੇਜ ਵਾਲਾ ਬਹੁਤ, ਹਾਂਜੀ,
ਹੋਰ ਕੋਈ ਮੇਲੇ ਬਾਰੇ ਗੱਲਬਾਤ ਹੋਵੇ?
ਸੇਲ ਪਰਚੇਜ ਦਾ ਬਹੁਤ ਵਧੀਆ ਰਹੂਗਾ ਜੀ।
ਠੀਕ ਹੈ ਜੀ।
ਬਾਹਰਲੇ ਵਪਾਰੀ ਆਉਣਗੇ ਜ਼ਰੂਰ, ਜ਼ਿਮੀਂਦਾਰਾਂ ਦਾ ਮੇਲਾ, ਸੇਲ ਪਰਚੇਜ ਦਾ ਕੰਮ ਵੀ ਬਹੁਤ ਵਧੀਆ ਚੱਲੂਗਾ।
ਠੀਕ ਹੈ ਜੀ। ਤੇ ਜੇ ਠੀਕ ਹੈ ਜੀ। ਤੇ ਜਿਹੜੇ ਭਰਾ ਜਿਹੜੇ ਭਰਾ ਆਪਣੇ ਨਾਲ ਬੈਠੇ ਆਗੇ ਵੀਡੀਓ 'ਚ ਜੀ?
ਲਿਖਾਈ ਬਹੁਤ। ਹਾਂਜੀ, ਹਾਂ, ਇਹ ਬੇਅੰਤ ਸਿੰਘ ਹੈ ਬਾਈ ਜੀ, ਇਹ ਗੁਰਪ੍ਰੀਤ ਸਿੰਘ ਹੈ ਖਾਲੇ ਚੱਕ ਤੋਂ, ਇਹ ਬਾਈ ਜੀ ਮੈਂਬਰ ਹੈ, ਸਮਿਤੀ ਹੈ ਜਿਹੜੀ ਕਮੇਟੀ ਬਣੀ ਵੀ ਹੈ ਉਹਦੇ ਮੈਂਬਰ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਬਾਈ ਜੀ ਹੈ ਕਿੱਥੋਂ ਬਾਈ ਜੀ?
ਠੀਕ ਹੈ ਜੀ।
ਇਹ ਹਨੂੰਮਾਨਗੜ੍ਹ ਦੇ ਹੈ ਸਰ। ਇਹ ਬਾਈ ਜੀ
ਓਕੇ ਜੀ।
ਪਰਵੇਜ਼ ਜੀ, ਇਹ ਪੀਰ ਕੰਬੜੀ ਤੋਂ ਬਾਈ ਜੀ, ਇਹ ਵੀ ਪੀਰ ਕੰਬੜੀ ਤੋਂ, ਇਹ ਸਿੰਘ ਸਾਹਿਬ ਬੈਠੇ ਹੈ ਤਲਵਾੜਾ ਝੀਲ ਤੋਂ ਹੈ।
ਠੀਕ ਹੈ ਜੀ। ਓਕੇ। ਇਹ ਸਾਰੇ ਘੋੜੀਆਂ ਵਾਲੇ ਭਰਾ ਹੀ ਆ।
ਸਭ ਘੋੜੀਆਂ ਵਾਲੇ ਪ੍ਰੇਮੀ ਜੀ, ਘੋੜੀ ਪ੍ਰੇਮੀ ਸਭ।
ਠੀਕ ਹੈ ਜੀ। ਲਓ ਮਿੱਤਰੋ, ਬਹੁਤ ਹੀ ਇਹ ਖੁਸ਼ਖਬਰੀ ਦੀ ਗੱਲ ਆ ਵੀ ਫਰਵਰੀ 'ਚ ਜਿਹੜਾ ਮੇਲਾ ਹਨੂੰਮਾਨਗੜ੍ਹ ਲੱਗਣ ਜਾ ਰਿਹਾ, ਆਪਾਂ ਇਹਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਾ ਤੇ ਇਹਨੂੰ ਹੋਰ ਵੀ ਜ਼ਿਆਦਾ ਅੱਗੇ ਤੋਂ ਅੱਗੇ ਪ੍ਰਫੁੱਲਤ ਕਰਨਾ ਗਾ, ਤਾਂ ਜੋ ਮੇਲੇ ਦੀ ਰੌਣਕ 'ਚ ਵਾਧਾ ਹੋਵੇ। ਪਿਛਲੀ ਵਾਰੀ ਵੀ ਮੇਲਾ ਤਾਂ ਕਾਫੀ ਚੰਗਾ ਭਰਿਆ ਸੀ, ਪਰ ਐਤਕੀ ਜ਼ਿਆਦਾ ਉਮੀਦ ਆ ਗਈ ਚੰਗਾ ਮੇਲਾ ਭਰੂਗਾ। ਹੋਰ ਬਾਈ ਜੀ ਕੋਈ ਗੱਲਬਾਤ ਹੋਵੇ?
ਹਾਂਜੀ, ਬਸ ਆਹੀ ਘੋੜਾ ਪ੍ਰੇਮੀਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ ਬਾਈ ਜੀ, ਸੁਵਿਧਾ ਮਿਲੂਗੀ ਸਾਰੀ।
ਠੀਕ ਹੈ। ਤੇ ਇੱਕ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ, ਕਿਹੜੀ ਜਗ੍ਹਾ ਤੇ ਇਹ ਮੇਲਾ?
ਲੋਕੇਸ਼ਨ ਇਹ ਨਵਾਂ ਬਾਈਪਾਸ ਵੱਜਦਾ ਜੀ, ਨਵਾਂ ਬਾਈਪਾਸ ਐਸ ਗਰਾਊਂਡ 'ਚ ਹੋਊ ਜਿੱਥੇ ਆਪਾਂ ਬੈਠੇ ਹਾਂ ਜੀ,
ਠੀਕ ਹੈ ਜੀ।
ਨਵਾਂ ਬਾਈਪਾਸ ਦੇ ਨਾਮ ਤੋਂ ਮਸ਼ਹੂਰ ਹੈ।
ਨਵਾਂ ਬਾਈਪਾਸ।
ਹਾਂਜੀ, ਮੈਡੀਕਲ ਕਾਲਜ ਹੈ ਨਾਲ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਤੇ ਸੰਪਰਕ ਨੰਬਰ ਵਗੈਰਾ ਬੋਲ ਦਿਓ ਜੀ।
ਨਿਨਿਆਨਵੇਂ ਪੰਜ ਸੌ ਦੋ ਇਕਾਹਠ ਜ਼ੀਰੋ ਪੱਚੀ, ਨਿਨਿਆਨਵੇਂ ਪੰਜ ਸੌ ਦੋ ਇਕਾਹਠ ਜ਼ੀਰੋ ਪੱਚੀ।
ਠੀਕ। ਲਓ ਮਿੱਤਰੋ, ਇਸ ਵੀਡੀਓ ਨੂੰ ਕਰ ਦਿਓ ਫਿਰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ, ਤਾਂ ਜੋ ਸਾਰੇ ਘੋੜਾ ਪਾਲਕ ਵੀਰਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜੇ ਤੇ ਸਾਰੇ ਵੀਰ ਆਪੋ ਆਪਣੇ ਜਾਨਵਰ ਲੈ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਓ ਤੇ ਜ਼ਰੂਰ ਹਨੂੰਮਾਨਗੜ੍ਹ ਆਇਓ। ਤਰੀਕ ਇੱਕ ਵਾਰੀ ਫੇਰ ਸੁਣ ਲਓ, ਪੰਦਰਾਂ ਫਰਵਰੀ ਤੋਂ ਲੈ ਕੇ ਜੀ ਬਾਈ ਫਰਵਰੀ ਤੱਕ, ਬਾਈ ਫਰਵਰੀ ਤੱਕ ਇਹ ਮੇਲਾ ਲੱਗੂਗਾ ਤੇ ਜ਼ਰੂਰ ਪਹੁੰਚਣਾ ਸਾਰੇ ਦੋਸਤਾਂ ਮਿੱਤਰਾਂ ਨੇ।
ਹਾਂਜੀ, ਪੰਦਰਾਂ ਫਰਵਰੀ ਤੋਂ ਬਾਈ ਫਰਵਰੀ ਤੱਕ।
ਜਿੰਨੇ ਵੀ ਭਰਾ ਆਪਣੇ ਚੈਨਲ ਤੇ ਜੁੜੇ ਵੇ ਆ, ਵੀਡੀਓ ਨੂੰ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਤਾਂ ਜੋ ਮੇਲਿਆਂ ਦੇ ਨਾਲ ਹੀ ਇਹ ਸ਼ੌਂਕ ਮਿੱਤਰੋ ਅੱਗੇ ਵਧਣਾਗਾ। ਧੰਨਵਾਦ ਜੀ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।
ਠੀਕ ਹੈ।